ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਬਹੁਤੀ ਲੰਮੀ ਗੱਲ ਨਹੀਂ ਕਰਨੀ ਤੁਹਾਡੇ ਨਾਲ। ਮੈਨੂੰ ਸਿੰਘਾਂ ਨੇ ਇੱਕ ਵੀਡੀਓ ਦਿਖਾਈ ਵੀ ਨਾਨਕਸਰ ਸੰਪਰਦਾ ਦੇ ਨਾਲ ਸੰਬੰਧ ਰੱਖਣ ਵਾਲੇ ਜਿੰਨੇ ਵੀ ਪ੍ਰਚਾਰਕ ਨੇ, ਨਾਨਕਸਰ ਸੰਪਰਦਾਵਾਂ ਦੇ ਵੱਖ-ਵੱਖ ਠਾਠਾਂ ਦੇ ਵਿੱਚ ਸੇਵਾਵਾਂ ਕਰਨ ਵਾਲੇ ਜਿਹੜੇ ਪ੍ਰਚਾਰਕ ਨੇ, ਉਹਨਾਂ ਦੇ ਵੱਲੋਂ ਇੱਕ ਵੀਡੀਓ ਜਿਹੜੀ ਆ ਉਹ ਪਾਈ ਗਈ ਹੈ ਤੇ ਇਹ ਕਿਹਾ ਗਿਆ ਕਿ ਉਹ ਇੱਕ ਇਕੱਠ ਕਰਨ ਜਾ ਰਹੇ ਨੇ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਖਿਲਾਫ ਤੇ ਉਹਨਾਂ ਲੋਕਾਂ ਦੇ ਖਿਲਾਫ ਜਿਹੜੇ ਸੰਸਥਾ ਜਾਂ ਸੰਪਰਦਾਵਾਂ ਨੂੰ ਬਦਨਾਮ ਕਰ ਰਹੇ ਨੇ। ਪਹਿਲਾਂ ਤਾਂ ਮੈਂ ਇੱਕ ਬੇਨਤੀ ਕਰਾਂ ਕਿ ਕਿਸੇ ਨੇ ਵੀ, ਨਾ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ, ਨਾ ਅਸੀਂ ਕਿਸੇ ਅਜਿਹੇ ਸਿੰਘ ਨੇ, ਨਾ ਕਿਸੇ ਸੰਗਤਾਂ ਨੇ ਕਿਸੇ ਵੀ ਅਸਥਾਨ, ਕਿਸੇ ਸੰਪਰਦਾ ਨੂੰ ਨਹੀਂ ਭੰਡਿਆ, ਨਹੀਂ ਮਾੜਾ ਕਿਹਾ। ਸਿਰਫ ਕਿਹਾ ਗਿਆ ਤੇ ਇਹ ਵੀ ਜਿਹੜੇ ਉਹਨਾਂ ਸੰਸਥਾਵਾਂ, ਸੰਪਰਦਾਵਾਂ ਦੇ ਵਿੱਚ ਵਿਚਰਨ ਵਾਲੇ ਤੇ ਰਹਿਣ ਵਾਲੇ ਲੋਕ, ਜਿਨ੍ਹਾਂ ਦੇ ਵੱਲੋਂ ਅਜਿਹੇ ਕੁਕਰਮ ਕੀਤੇ ਗਏ ਨੇ, ਸਿਰਫ ਉਹਨਾਂ ਨੂੰ ਨਸ਼ਰ ਕੀਤਾ ਗਿਆ ਵਾ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ, ਤੇ ਆਮ ਸਿੱਖ ਸੰਗਤਾਂ ਵੱਲੋਂ ਜਿਹੜਾ ਵਿਰੋਧ ਆ ਉਹ ਕੀਤਾ ਗਿਆ ਤੇ ਅੰਮ੍ਰਿਤਪਾਲ ਸਿੰਘ ਦਾ ਸਾਥ ਦਿੱਤਾ ਗਿਆ ਤੇ ਦਿੱਤਾ ਜਾ ਰਿਹਾ, ਕਿਉਂਕਿ ਉਹਨਾਂ ਨੇ ਪਾਜ ਉਘੇੜਿਆ ਉਹਨਾਂ ਸੰਸਥਾਵਾਂ 'ਚ ਰਹਿੰਦੇ ਹੋਏ ਅਜਿਹੇ ਕਾਮੀ ਪੁਰਖਾਂ ਦਾ। ਸੋ ਜੇਕਰ ਤੁਸੀਂ ਬਿਲਕੁਲ ਇਕੱਠ ਕਰਨਾ ਹੀ ਆ ਤੇ ਇਕੱਠ ਕਰੋ ਤੁਸੀਂ ਉਹਨਾਂ ਲੋਕਾਂ ਦੇ ਖਿਲਾਫ ਜਿਨ੍ਹਾਂ ਨੇ ਇਹਨਾਂ ਸੰਸਥਾਵਾਂ, ਇਹਨਾਂ ਸੰਪਰਦਾਵਾਂ ਨੂੰ ਬਦਨਾਮ ਕੀਤਾ ਅਤੇ ਸੰਪਰਦਾਵਾਂ ਤੇ ਸੰਸਥਾਵਾਂ ਦੇ ਵਿੱਚ ਰਹਿੰਦਿਆਂ ਹੋਇਆਂ, ਅਹੁਦਿਆਂ ਤੇ ਰਹਿੰਦਿਆਂ ਹੋਇਆਂ ਮਾੜੇ ਕੁਕਰਮ ਕੀਤੇ। ਸੋ ਉਹ ਇਕੱਠ ਕਰਨਾ ਤੇ ਉੱਥੇ ਕਰੋ, ਨਾ ਕਿ ਇਹ ਇਕੱਠ ਕਰੋ ਵੀ ਜਿਨ੍ਹਾਂ ਨੇ ਅਜਿਹੇ ਲੋਕਾਂ ਦਾ ਪਾਜ ਉਘੇੜਿਆ ਵਾ ਵੀ ਉਹਨਾਂ ਦੇ ਖਿਲਾਫ ਕਰੋ। ਸੋ ਬੇਨਤੀ ਆ, ਤੁਸੀਂ ਬੜੇ ਸਿਆਣੇ ਹੋ, ਸੁਲਝੇ ਹੋ, ਪ੍ਰਚਾਰਕ ਹੋ, ਗੁਰਬਾਣੀ ਦੇ ਇਤਿਹਾਸ ਦੇ ਗਿਆਤਾ ਜੇ, ਤੇ ਜੇ ਗੁਰੂ ਨਾਲ ਸੱਚੀ ਮੁੱਚੀ ਤੁਹਾਨੂੰ ਪ੍ਰੇਮ ਆ, ਇਹਨਾਂ ਸੰਸਥਾਵਾਂ ਨਾਲ ਪ੍ਰੇਮ ਆ, ਤੇ ਫਿਰ ਜਿਹੜਾ ਅਸੀਂ ਇਕੱਠ ਕਰਨ ਦੀ ਗੱਲ ਕਰਦੇ ਹੋ, ਉਹ ਇਕੱਠ ਕਰੋ ਉਹਨਾਂ ਲੋਕਾਂ ਦੇ ਖਿਲਾਫ ਜਿਨ੍ਹਾਂ ਲੋਕਾਂ ਇਹਨਾਂ ਸੰਸਥਾਵਾਂ, ਇਹਨਾਂ ਸੰਪਰਦਾਵਾਂ ਨੂੰ ਵਿੱਚ ਰਹਿ ਕੇ ਮਾੜੇ ਕੁਕਰਮ ਕਰਕੇ ਬਦਨਾਮ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।